निरंजन गोपाल कौशल है साडी रेडीमेड गारमेंट्स दी शॉप सी कौशल कलेक्शन कल दे नाम ते कल रात 3 8:30 ਤੋਂ ਪੋਲੀਨੋ ਉਹਦੇ ਵਿਚਕਾਰ ਸ਼ਾਰਟ ਸਰਕਟ ਹੋਇਆ ਉਹਦੇ ਨਾਲ ਚੱਲੀ ਹੈ ਔਰ ਉਸ ਅੱਗ ਨੇ ਪੰਜ ਤੋਂ ਛੇਰ ਕਨਾਂ ਦਾ ਨੁਕਸਾਨ ਪੂਰੀ ਤਰ੍ਹਾਂ ਕਰਤਾ ਮੇਰੀ ਦੁਕਾਨ ਤੁਸੀਂ ਦੇਖ ਰਿਓ ਆਲਮੋਸਟ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ ਸਟਾਕ ਆਲਮੋਸਟ ਪੂਰਾ ਚਲ ਗਿਆ ਔਰ ਬਾਕੀ ਤੁਸੀਂ ਦੇਖ ਰਿਓ ਕਿ ਸਾਰੀ ਕੰਡੀਸ਼ਨ ਖਰਾਬ ਹੋ ਗਈ ਟੋਟਲ ਕਿੰਨੀਆਂ ਦ칸 ਟੋਟਲ ਟੋਟਲ 5 ਛੇਰ ਛੇਰ ਕਨਾਂ ਦਾ ਕਿੰਨਾ ਕੁ ਨੁਕਸਾਨ ਮੰਨਦੇ ਛੇਰ ਕਨਾਂ ਦਾ ਦੇਖੋ ਇਹ ਹਰ ਪੌਂਡ ਵਿੱਚ ਵੀ 25 ਲੱਖ ਦਾ ਸਟਾਕ ਤਾਂ ਹੁੰਦਾ ਹੀ ਹੈ ਉਹ ਸਾਬ ਨੂੰ ਦੇਖ ਲਓ ਤੁਸੀਂ ਕਰੋੜਾਂ ਦਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਕੋਈ ਆਇਆ ਨਹੀਂ ਨਹੀਂ ਪ੍ਰਸ਼ਾਸਨ ਨਹੀਂ ਹਾਲ ਤਾਂ ਕੋਈ ਵੀ ਕੋਈ 100 ਪਹੁੰਚਿਆ ਤੇ ਇਹ ਸਭ ਉਹ ਦੇਖ ਕਰਦੇ ਪਏ ਕਿ ਪ੍ਰਸ਼ਾਸਨ ਦਾ ਕੋਈ ਆਇਆ ਸਾਡੇ ਕੋ ਤੇ ਸਾਡੇ ਕੋਲ ਤੱਕ ਦਾ ਪ੍ਰਸ਼ਾਸਨ ਨੂੰ ਕੋਈ ਨਹੀਂ ਪਹੁੰਚਿਆ ਕਿੰਨੀਆਂ ਗੱਡੀਆਂ ਲੱਗੀਆਂ ਕਿੰਨੇ ਚਿਰ ਅੱਗ ਬੁਝੀ ਰਾਤ ਨੂੰ ਗੱਡੀ ਜਿਹੜੀ ਪਹਿਲੀ ਆਈ ਸੀ ਉਹ ਗੱਡੀ ਦੀ ਕੰਡੀਸ਼ਨ ਖਰਾਬ ਸੀ ਉਹਦੀ ਤੇ ਮੇਰੇ ਕੋਲੋਂ ਪਾਈਪ ਵੀ ਸ਼ਾਇਦ ਫੱਟੀ ਹੋਈ ਸੀ ਪਾਣੀ ਵੀ ਨਹੀਂ ਆਇਆ ਪਾਣੀ ਵੀ ਨਹੀਂ ਸੋਚੋ ਉਦੀ ਕਰਕੇ ਜਿਆਦਾ ਨੁਕਸਾਨ ਹੋ ਗਿਆ ਅਗਰ ਉਹ ਪ੍ਰੋਪਰ ਇੱਕ ਸਹੀ ਤਰੀਕੇ ਨਾਲ ਉਹ ਦੋ ਆਪਣੇ ਸਮਾਨ ਲੈ ਲੈਂਦੇ ਤੇ ਸ਼ਾਇਦ ਇਹਨਾਂ ਨੂੰ ਨੁਕਸਾਨ ਨਾ ਹੁੰਦਾ ਉਸ ਤੋਂ ਬਾਅਦ ਜਿਹੜੀ ਦੂਜੀ ਗੱਡੀ ਹੈ ਉਹ ਅੱਧੇ ਘੰਟੇ ਬਾਅਦ ਆਈ ਹੈ ਉਹ 1 ਘੰਟੇ ਬਾਅਦ ਆਈ ਹੈ 1 ਘੰਟੇ ਬਾਅਦ ਆਈ ਹੈ ਫਿਰ ਤੁਸੀਂ ਮੰਗ ਕੀ ਕਰਦੇ ਹੋ ਦੇਖੋ ਅਸੀਂ ਮੰਗ ਹੀ ਕਰਨੀ ਹੈ ਅਸੀਂ ਸਭ ਕੁਝ ਦੇਖੋ ਜੀਐਸਟੀ ਨੇ ਜੀਐਸਟੀ ਦੇ ਹੀ ਦੀ ਹੈ ਟੈਕਸ ਰਿਟਰਨ ਦਾ ਟੈਕਸ ਰਿਟਰਨ ਫਾਈਲ ਕਰਦੀ ਹੁਣ ਅਸੀਂ ਵੀ ਤਾਂ ਆਪਣੀ ਕੰਪੋਜ਼ੀਸ਼ਨਲੀ ਡਿਮਾਂਡ ਕਰਦੇ ਹਾਂ ਪ੍ਰਸ਼ਾਸਨ ਤੋਂ ਇਸ ਸਾਡੇ ਵਰਗੇ ਛੋਟੇ ਬਪਾਰੀ ਨਾਲ ਜੇ ਤੁਸੀਂ ਨਹੀਂ ਤੁਹਾਨੂੰ ਫਿਰ ਕਿੰਨੇ ਤੁਹਾਨੂੰ ਬਾਜ਼ਾਰ ਬੰਦ ਕੀਤਾ ਗਿਆ ਫਿਲਹਾਲ ਤੇ ਬਾਜ਼ਾਰ ਸਰ ਸਾਡੀ ਦੁਕਾਨਾ ਮਨਿਆਰੇ ਦੀ ਬ੍ਰਦਰਸੋ ਸਾਰੀ ਦੁਕਾਨ ਦਾ ਨਾਮ ਆ ਸਰ 8:40 ਦੇ ਅੱਗ ਲੱਗੀ ਆ ਉਸ ਟਾਈਮ ਜਦੋਂ ਅੱਗ ਲੱਗੀ ਆ ਇਸ ਮੌਕੇ ਤੇ ਮੈਂ ਉਸੇ ਫਾਇਰ ਵਰ ਗੱਡੀ ਨੂੰ ਫੋਨ ਕੀਤਾ ਉਹ ਮਤਲਬ ਕਹਿੰਦੇ 10 ਮਿੰਟ ਚ ਪਹੁੰਚਦੇ ਆ ਬਾਵਜੂਦ 10 ਮਿੰਟ ਚ ਨਹੀਂ ਪਹੁੰਚੇ ਫਿਰ ਮੈਂ ਪੈਦਲ ਉੱਥੇ ਗਿਆ ਦਫ਼ਤਰ ਉਹਨਾਂ ਦੇ ਫਿਰ ਉਥੋਂ ਗੱਡੀ ਆਈ ਆ ਜੇ ਗੱਡੀ ਆਈ ਆਈ ਤੇ ਉਹਦੇ ਵਿੱਚ ਕੋਈ ਪਾਣੀ ਨਹੀਂ ਜਿਹੜੀ ਉਹਨਾਂ ਦੇ ਪਾਪਾ ਉਹ ਵੀ ਲੀਕੀ ਫਿਰ ਸਾਰੇ ਬੰਦਿਆਂ ਨੇ ਰਲ ਮਿਲ ਕੇ ਰੇਤਾ ਛੁੱਟੀ ਫਿਰ ਮਾਰੀ ਮੋੜੀ ਅੱਗ ਦਾ ਤਾਂ ਵੀ ਨਹੀਂ ਕੰਟਰੋਲ ਹੋਇਆ ਜੇ ਉਹ ਟਾਈਮ ਨਾਲ ਪਾਣੀ ਪਹੁੰਚ ਜਾਂਦਾ ਤਾਂ ਇੱਕ ਦੁਕਾਨ ਦਾ ਵੱਧ ਨੁਕਸਾਨ ਨਹੀਂ ਹੁੰਦਾ ਕਿਹਦਾ ਮੀਲੀਅਰ ਲੱਗਦਾ ਸਾਰਾ ਹਾਂਜੀ ਟੀਲੀਅਰ ਕਿਹਦਾ ਲੱਗਦਾ ਸਾਰਾ ਸਾਰਾ ਉਹ ਸਰਕਾਰ ਦੇ ਜਦੋਂ ਉਹਨਾਂ ਦੀ ਗੱਡੀਆਂ ਨਹੀਂ ਸਹੀ ਮੌਜੂਦਾ ਉਹ ਫਿਰ ਬਟਾਲੇ ਤੋਂ ਗੱਡੀਆਂ ਆਈਆਂ ਪੌਣੇ ਘੰਟੇ ਬਾਅਦ ਫੇਰ ਕਿਤੇ ਅੱਗੇ ਨੂੰ ਕੰਟਰੋਲ ਹੋਇਆ ਟੋਟਲ ਕਿੰਨੇ ਦਾ ਕੰਨਾ ਸੜਿਆ ਕਿੰਨਾ ਕ ਨੁਕਸਾਨ ਆਇਆ ਟੋਟਲ ਤਕਰੀਬਨ ਪਲੱਸ 10 ਤੋਂ 15 ਲੱਖ ਦਾ ਹਰ ਦੁਕਾਨ ਦਾ ਹੋਇਆ ਇਹ 8 ਦੁਕਾਨਾਂ ਠੀਕ ਹੈ ਤੇ 8 7 8 ਦੁਕਾਨਾਂ ਕੀ ਮੰਗ ਕਰਦੇ ਸਰ ਮੰਗਦੇ ਇਹੋ ਜੋ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਸਾਡੀ ਮਤਤ ਕਿਥੀ ਜਾਵੇ ਮਾਲੀ ਮਨ ਲਗ ਕੀਤੀ ਜਾਵੇ ਫਿਰ ਹੁਣ ਬਾਜ਼ਾਰ ਸਾਰਾ ਬੰਦ ਹੈ ਜੀ ਹਾਂ ਜੀ ਸਾਰਾ ਬਾਜ਼ਾਰ ਬੰਦ ਹੈ ਮੈਨੂੰ ਰਾਤ ਹੀ ਸਵੇਰੇ ਇਹਨਾਂ ਦਾ ਟੈਲੀਫੋਨ ਹੋਇਆ ਪੰਜ ਕੁਜੇ ਮੇਰੇ ਖਾਂ ਕੀਤਾ ਸਵੇਰੇ ਤੇ ਮੈਂ ਉਦੋਂ ਗੱਲ ਕੀਤੀ ਮੈਨੂੰ ਕਹਿੰਦੇ ਤਾਂ ਬਠਾਲੇ ਦੇ ਵਿੱਚ ਇਹ ਗੁਰਦਾਸਪੁਰ ਦੁਕਾਨਾਂ ਸੜ ਗਈਆਂ ਨੇ ਤੇ ਸਵੇਰੇ ਪਹੁੰਚੋ ਤੇ ਮੈਂ ਸਵੇਰੇ ਤੇ ਸਿੱਧਾ ਹੀ ਆਇਆ ਔਰ ਮੈਂ ਇੱਕ ਗੱਲ ਦੀ ਮੈਨੂੰ ਤਸੱਲੀ ਹੋਈ ਕਿ ਇਥੋਂ ਦੇ ਬਲਜੀਤ ਮੇਰੇ ਨਾਲ ਖੜਾ ਕਿ ਕਮੇਟੀ ਵਾਲੇ ਜਦੋਂ ਇੱਥੇ ਲੋਕਾਂ ਨੇ ਕਿਹਾ ਕਟਵਰਟੀ ਨੇ ਬਹੁਤ ਜ਼ਿਆਦਾ ਮਦਦ ਕਰਕੇ ਅੱਗ ਬੁਝਾਉਣ ਚ ਕੋਸ਼ਿਸ਼ ਕੀਤੀ ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਪਰ ਜਿਹੜੀਆਂ 4 ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ 7 ਦੁਕਾਨਾਂ ਨੇ ਤੇ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਛੋਟੇ ਦੁਕਾਨਦਾਰ ਨੇ ਆ ਮੇਰੇ ਲਾਗੇ ਖੜੇ ਨੇ ਕਹਿੰਦੇ ਜੀ ਮੇਰੇ 18000 ਸੀ ਕਿ ਮੈਂ ਸਵੇਰੇ ਅਟੈਚੀ ਲੈ ਕੇ ਆਉਣਾ ਸੀ ਉਹ ਵੀ ਵਿੱਚੇ ਚਲੇ ਗਿਆ ਮੈਂ ਸਭ ਨਾਲ ਵੀ ਗੱਲ ਕੀਤੀ ਹੈ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਾਹਿਬ ਆਪ ਜਾ ਕੇ ਵੀ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਜਿਹੜੀ ਡਿਜਾਸਟਰ ਮੈਨੇਜਮੈਂਟ ਹੈ ਉਹਦੇ ਤੇ ਇਹ ਚੀਜ਼ਾਂ ਕਬਰ ਹੋਣੇ ਚਾਹੀਦੇ ਇਹ ਮੇਰੇ ਖਿਆਲ ਹੈ ਕਿ ਪੂਰੇ ਹਿੰਦੁਸਤਾਨ ਚ ਇਹ ਚੀਜ਼ ਹੋਣੀ ਚਾਹੀਦੀ ਕਿ ਛੋਟਾ ਦੁਕਾਨਦਾਰ ਜਿਹੜੇ ਇਨੀ এমਪਲੋਇਮੈਂਟ ਲੋਕਾਂ ਨੂੰ ਸਾਰੇ ਨੂੰ ਦਿੱਤੀ ਹੁੰਦੀ ਆ ਤੇ ਰੋਜ਼ੀ ਰੋਟੀ ਵੀ ਇਹਦੇ ਤੋਂ ਚੱਲਦੀ ਆ ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਥੋੜਾ ਫਰਕ ਪੈਂਦਾ ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਪਈ ਇਹਦੇ ਇਹਦੇ ਵਿੱਚ ਪਾਰਲੀਮੈਂਟ ਚ ਵੀ ਇਹਦੀ ਜ਼ਰੂਰ ਆਵਾਜ਼ ਉਠਾਉਣੀ ਹੈ ਕਿ ਇਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ ਪੰਜਾਬ ਦੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਛੋਟੇ ਦੁਕਾਨਦਾਰ ਨੇ ਇਹਨਾਂ ਨੂੰ ਸਾਨੂੰ ਸੇਫਗਾਰਡ ਕਰਨਾ ਪਏਗਾ ਉਹਨਾਂ ਦੇ ਜਿਹੜੀ ਇਦਾਂ ਦੇ ਜਿਹੜੇ ਇਦਾਂ ਦਾ ਅੱਗ ਲੱਗ ਜਾਂਦੀ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਆਫਰ ਦੇ ਨਾਲ ਨੋ ਜਾਣਾ ਉਹਦਾ ਕੋਈ ਨਾ ਕੋਈ ਕੰਪਨਸੇਸ਼ਨ ਹੋਣੀ ਚਾਹੀਦੀ ਔਰ ਇਹ ਪੂਰੇ ਇਹਨਾਂ ਦੇ ਨਾਲ ਚੀਫ ਮਿਨਿਸਟਰ ਨੂੰ ਵੀ ਮਿਲਾਂਗੇ ਔਰ ਗੱਲ ਵੀ ਕਰਾਂਗੇ ਔਰ ਜੋ ਬਾਜ਼ਾਰ ਵਾਲਾ ਮੈਨੂੰ ਪ੍ਰਧਾਨ ਜੀ ਨੇ ਕਿਹਾ ਮਹਾਜਨ ਸਾਹਿਬ ਨੇ ਕਿ ਅਸੀਂ ਇਹ ਵੀ ਕਰ ਰਹੇ ਹਾਂ ਬਾਕੀ ਵੀ ਜਿਹੜੇ ਬਾਹਰਲੇ ਨੇ ਉਹਨਾਂ ਸਾਰਿਆਂ ਨੂੰ ਕਹਿ ਕੇ ਇਹਨਾਂ ਇਹਨਾਂ ਦੀ ਮਦਦ ਵੀ ਕੀਤੀ ਜਾਓ ਦੁਕਾਨਦਾਰ ਕਹਿੰਦੇ ਸੋ ਜਿਹੜੀ ਅਸੀਂ ਆਏ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਪਾਣੀ ਨਹੀਂ ਹੈਗਾ ਪਾਈਪਾ ਪਾਟ ਨਹੀਂ ਸਰ ਉਹਦੇ ਕਰਕੇ ਅੱਗ ਵੱਧ ਗਈ ਨਹੀਂ ਦੇਖੋ ਇਹ ਤੇ ਵਾਕਈ ਇਹ ਜਿਹੜੇ ਫਾਇਰ ਬ੍ਰਿਗੇਡ ਨੇ ਇਹਨਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੁਣ ਡੇਰਾ ਬਾਬਾ ਨਾਨਕ ਤੇ ਮੈਂ ਫਾਇਰ ਬ੍ਰਿਗੇਡ ਲੈ ਕੇ ਆ ਸੀ ਚੁੱਕ ਕੇ ਬਟਾਲੇ ਭੇਜ ਦਿੱਤੇ ਤੇ ਉਸ ਦਿਨ ਸਾਡੇ ਉਥੇ ਗਊਸ਼ਾਲਾ ਦੇ ਵਿੱਚ ਬੜੀ ਜਬਰਦਸਤ ਅੱਗ ਲੱਗੀ ਮਸ਼ਰਾਲੇ ਪਿੰਡ ਤੇ ਤੇ ਉਥੋਂ ਤੱਕ ਆਉਂਦਿਆਂ ਆਉਂਦੇ ਜਿੰਨਾ ਤੂੜੀ ਸੀ ਸਭ ਕੁਝ ਸੜ ਕੇ ਸੁਆਹ ਹੋ ਗਿਆ ਔਰ ਜੇ ਕਿਤੇ ਉਥੇ ਡੇਰਾ ਬਾਬਾ ਨਾਨਕ ਚ ਫਾਇਰ ਬ੍ਰਿਗੇਡ ਹੁੰਦਾ ਤੇ 15 ਮਿੰਟ ਚ ਆ ਕੇ ਬੁਝ ਗਈ ਸੀ ਤੇ ਇਹ ਚ ਏ ਫਾਇਰ ਬ੍ਰਿਗੇਡ ਵੱਲ ਵੀ ਤੇ ਹੋਰਾਂ ਚੀਜ਼ਾਂ 'ਤੇ ਧਿਆਨ ਦੇਣਾ ਪਏਗਾ ਔਰ ਬਹੁਤ ਇਹ ਜ਼ਰੂਰੀ ਚੀਜ਼ ਹੈ ਕਿ ਇਹਨਾਂ ਚੀਜ਼ਾਂ 'ਚ 24 ਘੰਟੇ ਅਵੇਲੇਬਿਲਿਟੀ ਚਾਹੀਦੀ ਹੈ ਔਰ ਇਹਨਾਂ ਦੀ ਮੈਂ ਪ੍ਰਧਾਨ ਜੀ ਨੂੰ ਵੀ ਕਹੂੰਗਾ ਕਿ ਇਹਨਾਂ ਦੀ ਹਫਤੇ ਬਾਅਦ ਇਹਨਾਂ ਨੂੰ ਸਟਾਰਟ ਕਰਕੇ ਦੇਖਣਾ ਚਾਹੀਦਾ ਔਰ ਰੀਅਸਲ ਵੀ ਕਰਨੀ ਚਾਹੀਦੀ ਹੈ ਤਾਂ ਕਿ ਜੇ ਕੋਈ ਉਹ ਜੀ ਚੀਜ਼ ਹੁੰਦੀ ਹੈ ਉਹ ਦੁਬਾਰਾ ਨਾ ਹੋਵੇ